ਅੱਜ ਵਿਧਾਨ ਸਭਾ ਹਲਕਾ ਪੂਰਬੀ ਚ ਵਾਰਡ ਨੰਬਰ ਬਾਰਾਂ ਦੇ ਵਿੱਚ ਔਰ ਸਾਰੇ ਹੀ ਟੀਮ ਨੇ ਇਕੱਠੇ ਹੋ ਕੇ ਅੱਜ ਜਿਹੜਾ ਖੂਨਦਾਨ ਕੈਂਪ ਲਾਇਆ ਵਾ, ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਹੀ, ਸਾਰੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ, ਸਾਰੇ ਮਤਲਬ ਕਿ ਦੋਸਤਾਂ ਮਿੱਤਰਾਂ ਦਾ, ਸਾਰੇ ਭਰਾਵਾਂ ਦਾ। ਤੇ ਸਾਡੀ ਭੈਣ ਜਿਹੜੀ ਜ਼ਿਲ੍ਹਾ ਪ੍ਰਧਾਨ ਆ ਆਮ ਆਦਮੀ ਪਾਰਟੀ ਦੀ ਲੇਡੀਜ਼ ਵਿੰਗ ਦੀ, ਅ, ਪ੍ਰਿੰਸੀਪਲ ਇੰਦਰਜੀਤ ਕੌਰ, ਤੇ ਇਹਨਾਂ ਦੇ ਜਨਮ ਦਿਨ ਤੇ ਅੱਜ ਇਕੱਠੇ ਹੋ ਕੇ ਸਾਰਿਆਂ ਨੇ ਜ- ਮਤਲਬ ਕਿ ਬਲੱਡ ਦੇ ਖੂਨਦਾਨ ਕੈਂਪ ਲਾਇਆ ਵਾ, ਤੇ ਬਹੁਤ ਬਹੁਤ ਇਹਨਾਂ ਨੂੰ ਜਨਮ ਦਿਨ ਦੀ ਵਧਾਈ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਇਹਨੂੰ ਭੈਣ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਹੋਰ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਦੀ ਸੇਵਾ ਕਰ ਸਕਣ। ਔਰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਵੀ ਆਓ ਇਕੱਠੇ ਹੋ ਕੇ ਆਪਾਂ ਸਮਾਜ ਦੀ ਸੇਵਾ 'ਚ ਵੱਧ ਤੋਂ ਵੱਧ ਯੋਗਦਾਨ ਪਾਈਏ, ਵੱਧ ਤੋਂ ਵੱਧ ਹਿੱਸਾ ਲਈਏ, ਤਾਂ ਕਿ ਆਪਾਂ ਸਮਾਜ ਦਾ ਇੱਕ ਅੰਗ ਆ ਤੇ ਇਨਸਾਨੀ ਦੀ ਸੇਵਾ ਕਰਕੇ ਉਹ ਧਰਮ ਜਿਹੜਾ ਇਨਸਾਨੀ ਦੀ ਸੇਵਾ ਸਭ ਤੋਂ ਉੱਤਮ ਧਰਮ ਆ, ਉਹ ਧਰਮ ਖੱਟੀਏ ਔਰ ਵੱਧ ਤੋਂ ਵੱਧ ਖੂਨਦਾਨ ਕਰੀਏ, ਤਾਂ ਕਿ ਤੁਹਾਡਾ ਇੱਕ ਕਤਰਾ ਖੂਨ ਦਾ ਕਿਸੇ ਨਾ ਕਿਸੇ ਦੀ ਜਾਨ ਬਚਾ ਸਕੇ, ਤੇ ਬਹੁਤ ਵੱਡਾ ਉਪਰਾਲਾ ਹੋਊਗਾ, ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਤੇ ਇਸ ਤੋਂ ਇਲਾਵਾ ਅੰਗਦਾਨ ਵੀ ਜ਼ਰੂਰ ਕਰੀਏ, ਕਿਉਂਕਿ ਅੱਜ ਆਪਾਂ ਸਾਰੇ ਜਾਣਦੇ ਹਾਂ, ਮਤਲਬ ਕਿ ਇੱਕੀਵੀਂ ਸਦੀ ਚੱਲ ਰਹੀ ਹੈ ਤੇ ਅੱਜ ਹਰ ਅੰਗ ਚੇਂਜ ਹੋਣ ਲੱਗ ਗਿਆ। ਪਰਮਾਤਮਾ ਨਾ ਕਰੇ ਕਿਸੇ ਮਿਸ ਹੈਪਨਿੰਗ ਹੁੰਦੀ ਹੈ ਤੇ ਉਹਦਾ ਕਿਸੇ ਨਾ ਕਿਸੇ ਦਾ ਜਿਹੜਾ ਅੰਗ ਆ ਉਹ ਕਿਸੇ ਕੰਮ ਆ ਸਕੇ, ਉਹ ਚੱਲਦਾ ਫਿਰਦਾ ਹੋ ਸਕੇ, ਤੇ ਉਹ ਅ, ਜੇ ਕਿਸੇ ਦੇ ਅੰਗ ਕੰਮ ਆਊਗਾ ਜਿਹੜਾ ਅ, ਪਰਮਾਤਮਾ ਨਾ ਕਰੇ ਜੇ ਜਾਂਦਾ ਤੇ ਉਹ ਸਦਾ ਲਈ ਜਿਉਂਦਾ ਹੁੰਦਾ ਵਾ। ਤੇ ਅੰਗਦਾਨ ਜ਼ਰੂਰ ਕਰੋ। ਤੇ ਖਾਸ ਕਰਕੇ ਮੈਂ ਬੇਨਤੀ ਹੱਥ ਜੋੜ ਕੇ ਕਰੂੰਗਾ ਵੀ ਜੋ ਅੱਜ ਲੁਧਿਆਣੇ ਦੇ ਵਿੱਚ ਪੋਲੂਸ਼ਨ ਵੱਧ ਗਿਆ, ਬਿਮਾਰੀਆਂ ਵੱਧ ਰਹੀਆਂ ਨੇ, ਤੇ ਉਹਦਾ ਕਾਰਨ ਹੈਗਾ ਇੰਡਸਟਰੀ ਜ਼ਿਆਦਾ ਹੋਣ ਕਰਕੇ, ਵਾਹੀਕਲ ਜ਼ਿਆਦਾ ਹੋਣ ਕਰਕੇ। ਇੰਡਸਟਰੀ ਤੇ ਵਾਹੀਕਲ ਆਪਾਂ ਬੰਦ ਨਹੀਂ ਕਰ ਸਕਦੇ ਕਿਉਂਕਿ ਆਪਣੇ ਤਰੱਕੀ ਦਾ ਸਾਧਨ ਆ, ਉਹਦਾ ਬਦਲ ਜ਼ਰੂਰ ਆਪਣੇ ਕੋਲ ਆਪਾਂ ਵੱਧ ਤੋਂ ਵੱਧ ਦਰਖਤ ਲਾਈਏ ਤਾਂ ਕਿ ਆਪਾਂ ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖ ਸਕੀਏ, ਲੁਧਿਆਣੇ ਨੂੰ ਬਿਮਾਰੀਆਂ ਤੋਂ ਬਚਾ ਸਕੀਏ। ਔਰ ਜੋ ਅੱਜ ਹਵਾ ਖਰਾਬ ਹੋ ਰਹੀ ਹੈ ਤੇ ਉਹ ਠੀਕ ਕਰ ਸਕੀਏ, ਕਿਉਂਕਿ ਇੱਕੋ ਇੱਕ ਦਰਖਤ ਨੇ ਜਿਹੜੇ ਸਾਫ਼ ਸੁਥਰੀ ਸਾਨੂੰ ਆਕਸੀਜਨ ਦਿੰਦੇ ਆ। ਮੈਂ ਤਾਂ ਸਾਰਿਆਂ ਨੂੰ ਮਿਲ ਕੇ ਮੇਰੇ ਬਜ਼ੁਰਗਾਂ ਨੂੰ ਬੇਨਤੀ ਕਰੂੰਗਾ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਖੁਰਾਕ ਖਾ ਕੇ ਫਲਾਲਦੇ ਹਾਂ, ਵਧੀਆ ਕੱਪੜੇ ਪਾਉਂਦੇ ਹਾਂ ਤਾਂ ਕਿ ਉਹ ਤੰਦਰੁਸਤ ਰਹਿਣ, ਤੇ ਉਹਦੇ ਤੰਦਰੁਸਤੀ ਵਾਸਤੇ ਜ਼ਿਆਦਾ ਜ਼ਰੂਰੀ ਆ ਆਪਾਂ ਨੂੰ ਹਵਾ ਤੇ ਪਾਣੀ, ਜਿਹਤੋਂ ਬਗੈਰ ਆਪਾਂ ਬਚ ਹੀ ਨਹੀਂ ਸਕਦੇ। ਹਵਾ ਤੇ ਪਾਣੀ ਸੰਭਾਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਪਾਣੀ ਨੂੰ ਵੀ ਮੁੜ ਕੇ ਵੇਸਟ ਨਾ ਕਰੀਏ ਤੇ ਹਵਾ ਨੂੰ ਸਾਫ਼ ਸੁਥਰੀ ਰੱਖਣ ਵਾਸਤੇ ਵੱਧ ਤੋਂ ਵੱਧ ਦਰਖਤ ਲਾਈਏ। ਇੱਕ ਰੁੱਖ ਸੌ ਸੁੱਖ। ਆਪਾਂ ਦਰਖਤ ਜ਼ਰੂਰ, ਕਿਉਂਕਿ ਹੁਣ ਆਹ ਦੋ ਮਹੀਨੇ ਹਜੇ ਜਿਹੜੇ ਦਰਖਤ ਦੇ ਸਮਾਂ ਲਾਉਣ ਦਾ। ਤੇ ਖਾਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾ, ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ ਜਿਹੜੀਆਂ ਦਰਖਤ ਲਾਉਂਦੀਆਂ ਨੇ, ਪਰ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ, ਪੰਜ ਸੌ ਦਰਖਤ ਲਾਉਣ ਦੀ ਬਜਾਏ ਪੰਜਾਹ ਦਰਖਤ ਲਾ ਲਓ, ਉਹਨੂੰ ਪਾਲਣ ਦਾ ਪ੍ਰਬੰਧ ਜ਼ਰੂਰ ਕਰੋ, ਕਿਉਂਕਿ ਆਪਾਂ ਦਰਖਤ ਅੱਗੇ ਲਾ ਕੇ ਤੁਰਦੇ ਜਾਂਦੇ ਹਾਂ ਤੇ ਪਿੱਛੇ ਦਰਖਤ ਸੁੱਕਦੇ ਜਾਂਦੇ ਨੇ, ਉਹਨਾਂ ਨੂੰ ਪਾਲਣ ਵਾਲਾ ਨਹੀਂ ਕੋਈ। ਤੇ ਮੈਂ ਤਾਂ ਇਹ ਹਰੇਕ ਬੰਦੇ ਨੂੰ ਇੱਕ ਇਹ ਹਰੇਕ ਮੈਂਬਰ ਨੂੰ ਇੱਕ ਬੇਨਤੀ ਕਰੂੰਗਾ, ਆਪਣਾ ਇੱਕ ਦਰਖਤ ਜ਼ਰੂਰ ਅਡੋਪਟ ਕਰੋ, ਉਹਨੂੰ ਇੱਕ ਦਿਨ ਨਹੀਂ ਤਾਂ ਹਫ਼ਤੇ ਵਿੱਚ ਦੋ ਦਿਨ ਜ਼ਰੂਰ ਜਾ ਕੇ ਦੇਖੋ। ਜਿਵੇਂ ਆਪਾਂ ਆਪਣੇ ਭੈ ਭੈਣ ਭਾਈਆਂ ਨੂੰ ਮੁੜ ਕੇ ਮਿਲਦੇ ਹਾਂ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਮਿਲਦੇ ਹਾਂ, ਇਸੇ ਤਰ੍ਹਾਂ ਉਹ ਦਰਖਤ ਨੂੰ ਮਿਲੋ, ਕਿਉਂਕਿ ਰੁੱਖ ਵੀ ਬੋਲਦੇ ਨੇ, ਰੁੱਖ ਵੀ ਗੱਲਾਂ ਕਰਦੇ ਨੇ। ਤੇ ਆਪਾਂ ਵੱਧ ਤੋਂ ਵੱਧ ਰੁੱਖ ਲਵਾ ਲਾ ਕੇ ਤੇ ਆਪਣੇ ਦੁੱਖ ਦੂਰ ਕਰੀਏ ਔਰ ਹਵਾ ਪਾਣੀ ਸਾਫ਼ ਕਰੀਏ ਤੇ ਆਪਣੇ ਲੁਧਿਆਣੇ ਨੂੰ ਤਰੱਕੀ ਤੇ ਲੈ ਕੇ ਜਾਈਏ, ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸ਼੍ਰੀ ਅਰਵਿੰਦ ਕੇਜਰੀਵਾਲ ਦਾ ਮਿਸ਼ਨ ਆ ਪੰਜਾਬ ਨੂੰ ਇੰਡੀਆ ਨੂੰ ਤੰਦਰੁਸਤ ਕਰਨਾ, ਤੇ ਉਹ ਤੰਦਰੁਸਤ ਕਰਨ ਵਾਸਤੇ ਇੱਕੋ ਇੱਕ ਸਾਧਨ ਆ, ਜਿਵੇਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਭਗਤ ਸਿੰਘ ਹਰਿਆਵਲ ਲਹਿਰ ਚਲਾ ਕੇ ਇੱਕ ਵੱਖਰਾ ਮਤਲਬ ਕਿ ਪਹਿਲ ਕੀਤੀ ਆ, ਤੇ ਅੱਜ ਉਹਦੇ ਤਹਿਤ ਮਤਲਬ ਕਿ ਕਰੋੜਾਂ ਦਰਖਤ ਲੱਗ ਚੁੱਕੇ ਨੇ, ਲੱਖਾਂ ਦਰਖਤ ਲੱਗ ਚੁੱਕੇ ਨੇ, ਤੇ ਆਪਾਂ ਹੋਰ ਵੱਧ ਤੋਂ ਵੱਧ ਦਰਖਤ ਲਾਈਏ ਤੇ ਲੁਧਿਆਣੇ ਨੂੰ ਸਾਫ਼ ਸੁਥਰਾ ਬਣਾਈਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ।
ਤੇ ਆਯੁਸ਼ਮਾਨ ਕਾਰਡ ਬੰਦ ਹੋ ਗਿਆ, ਪ੍ਰਾਈਵੇਟ ਹਸਪੀਟਲ ਨੇ ਮਨਾ ਕਰਤਾ ਕਿ ਜਿਹੜੇ ਪ੍ਰਾਈਵੇਟ ਜਿਹੜੇ ਵੀ ਇਲਾਜ ਨਹੀਂ ਕਰਨਗੇ ਕਿਉਂਕਿ ਪੇਮੈਂਟ ਨਹੀਂ ਆ ਰਹੀ ਸਰਕਾਰ ਦੀ।
ਦੇਖੋ, ਇਹ ਸੈਂਟਰ ਗੌਰਮੈਂਟ ਦੀ ਆ, ਸੈਂਟਰ ਗੌਰਮੈਂਟ ਅੱਜ ਧੱਕਾ ਕਰ ਰਹੀ ਆ, ਔਰ ਜਿੰਨੀਆਂ ਵੀ ਅੱਜ ਤੱਕ ਸੈਂਟਰ ਦੇ ਵਿੱਚ ਗੌਰਮੈਂਟ ਆਈਆਂ ਨੇ, ਸਰਕਾਰਾਂ ਆਈਆਂ, ਔਰ ਹਮੇਸ਼ਾ ਪੰਜਾਬ ਨਾਲ ਧੱਕਾ ਹੋਇਆ, ਜਦ ਕਿ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਮਤਲਬ ਕਿ ਦੇਸ਼ ਦੀ ਤਰੱਕੀ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਡਾ ਯੋਗਦਾਨ ਆ, ਔਰ ਸਭ ਤੋਂ ਜ਼ਿਆਦਾ ਤਰੱਕਾ ਅੱਜ ਤੱਕ ਜਿੰਨੀਆਂ ਕੇਂਦਰ ਦੀਆਂ ਸਰਕਾਰਾਂ ਆਈਆਂ ਪੰਜਾਬ ਨਾਲ ਕਰਦੀਆਂ ਆਈਆਂ। ਅੱਜ ਸਾਡੇ ਫੰਡ ਰੋਕੇ ਹੋਏ ਨੇ, ਜਿਹੜੇ ਆਯੁਸ਼ਮਾਨ ਕਾਰਡ ਇਹ ਮਤਲਬ ਕਿ ਉਹਨਾਂ ਦੀ ਡਿਊਟੀ ਆ, ਸਾਡੇ ਕੋਲ ਇਨਕਮ ਟੈਕਸ ਉਹ ਲੈਂਦੇ ਨੇ, ਜੀ ਐਸ ਟੀ ਉਹ ਲੈਂਦੇ ਨੇ, ਸਾਰੇ ਦਾ ਸਾਰਾ ਧਨ ਸਟੇਟ ਦਾ ਲੁੱਟ ਕੇ ਲੈ ਕੇ ਜਾਂਦੇ ਨੇ, ਤੇ ਪਰ ਉਹ ਸਾਨੂੰ ਵਾਪਸ ਆਉਣ ਵੇਲੇ ਤੇ ਉਹ ਮਤਲਬ ਕਿ ਸਾਨੂੰ ਤਰਸਾਉਂਦੇ ਨੇ। ਇਸ ਕਰਕੇ ਮੈਂ ਜ਼ਰੂਰ ਅਪੀਲ ਵੀ ਕਰੂੰਗਾ, ਬੇਨਤੀ ਵੀ ਕਰੂੰਗਾ ਮਤਲਬ ਕਿ ਸੈਂ ਗੌ ਸੈਂਟਰ ਗੌਰਮੈਂਟ ਨੂੰ ਜਿਹੜੇ ਸਾਡੇ ਫੰਡ ਵੀ ਦਿੱਤੇ ਜਾਣ ਤੇ ਜਿਹੜੇ ਇਹ ਮਤਲਬ ਕਿ ਜਿਹੜੇ ਆਪਾਂ ਆਯੁਸ਼ਮਾਨ ਕਾਰਡ ਬਣਾਇਆ ਵਾ ਇਹ ਚੱਲਦੇ ਕੀਤੇ ਜਾਣ, ਤਾਂ ਕਿ ਹਰੇਕ ਵਿਅਕਤੀ ਨੂੰ ਇਲਾਜ ਮਤਲਬ ਕਿ ਫ੍ਰੀ ਮਿਲ ਸਕੇ। ਕਿਉਂਕਿ ਕੈਨੇਡਾ, ਅਮਰੀਕਾ, ਇੰਗਲੈਂਡ ਅੱਜ ਸਾਡੇ ਅਸੀਂ ਬੱਚੇ ਭੇਜ ਰਹੇ ਹਾਂ, ਉੱਥੇ ਹਰ ਬੰਦੇ ਦਾ ਦਵਾਈ ਤੇ ਪੜ੍ਹਾਈ ਦਾ ਖਰਚਾ ਬਿਲਕੁਲ ਹੀ ਜ਼ੀਰੋ ਖਰਚਾ ਵਾ। ਅੱਜ ਜੇ ਦਵਾਈ ਤੇ ਪੜ੍ਹਾਈ ਦਾ ਆਪਾਂ ਹੱਲ ਕਰ ਲਈਏ, ਮਸਲਾ ਹੱਲ ਕਰ ਲਈਏ, ਹਰੇਕ ਘਰ ਦਾ ਪੰਜਾਹ ਤੋਂ ਸੱਠ ਪਰਸੈਂਟ ਬਜਟ ਦਵਾਈ ਪੜ੍ਹਾਈ 'ਤੇ ਲੱਗਦਾ ਵਾ, ਔਰ ਪੰਜਾਹ ਤੋਂ ਸੱਠ ਪਰਸੈਂਟ ਬਜਟ ਜਿਹਦਾ ਬਚਣ ਲੱਗ ਗਿਆ ਉਹ ਤੇ ਸੁਖੀ ਹੋ ਜਾਊਗਾ, ਉਹ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਕਰ ਸਕੂ, ਆਪਣੇ ਬੱਚਿਆਂ ਨੂੰ ਵਧੀਆ ਪਾਲ ਸਕੂ, ਆਪਣੀ ਪਰਿਵਾਰ ਦੀ ਤਰੱਕੀ ਕਰ ਸਕੂ। ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰੂੰਗਾ, ਸੈਂਟਰ ਸਰਕਾਰ ਨੂੰ, ਤੇ ਜਿਹੜਾ ਇਹ ਦਵਾਈ ਤੇ ਪੜ੍ਹਾਈ ਦਾ ਉਹਨਾਂ ਦੀ ਜ਼ਿੰਮੇਵਾਰੀ ਹੈ ਸਾਨੂੰ ਫੰਡ ਦੇਣਾ, ਉਹਨਾਂ ਦੀ ਜ਼ਿੰਮੇਵਾਰੀ ਹੈ ਉਹ ਫੰਡ ਦੇਣ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਅੱਜ ਬਲੱਡ ਕੈਂਪ ਲਗਾਇਆ ਗਿਆ ਕਿ ਤੁਹਾਡਾ ਜਨਮ ਦਿਨ ਵੀ ਹੈ ਅੱਜ, ਉਸ ਖੁਸ਼ੀ ਦੇ ਵਿੱਚ ਕੀ ਕਹਿਣਾ ਚਾਹੋਗੇ ਅੱਜ?
ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਉਹਨਾਂ ਸਾਰੇ ਵੀਰਾਂ ਦਾ, ਭੈਣਾਂ ਦਾ, ਮੇਰੀਆਂ ਦਾ, ਜਿਹੜੇ ਇੱਥੇ ਪਹੁੰਚੇ ਨੇ ਤੇ ਇੱਕ ਤਾਂ ਜਨਮ ਦਿਨ ਦੀ ਮੁਬਾਰਕ ਦੇਣ ਵਾਸਤੇ ਔਰ ਦੂਸਰਾ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਲੈਣ ਵਾਸਤੇ ਇੱਥੇ ਪਹੁੰਚੇ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਵੀ ਇੱਥੇ ਪਹੁੰਚ ਕੇ ਆਪਣੀ ਪ੍ਰੈਜ਼ੈਂਸ ਦੇ ਰਹੇ ਨੇ ਔਰ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਭ ਇੱਥੇ ਪਹੁੰਚ ਕੇ ਆਪਣਾ ਆਸ਼ੀਰਵਾਦ ਦੇਣ ਵਾਸਤੇ ਆਏ।
ਠੀਕ ਮੈਡਮ, ਹੁਣ ਤੱਕ ਕਿੰਨੇ ਕੁ ਜਿਹੜੇ ਨੇ ਡੋਨਰ ਜਿਹੜੇ ਆ ਚੁੱਕੇ ਨੇ, ਡੋਨਰ ਜਿਹੜੇ ਕਿ?
ਨੀਅਰ ਅਬਾਊਟ ਚਾਲੀ ਪਲੱਸ ਡੋਨਰਸ ਹੋ ਚੁੱਕੇ ਨੇ ਔਰ ਉਮੀਦ ਹੈ ਕਿ ਸ਼ਾਮ ਤੱਕ ਇਹ ਗਿਣਤੀ ਵਧੇਗੀ ਔਰ ਅ, ਆਈ ਜਾ ਰਹੇ ਨੇ ਡੋਨਰਸ ਜਿੱਥੇ ਜਿੱਥੇ ਮੈਸੇਜ ਲੱਗਿਆ। ਕੁਝ ਸੰਡੇ ਦਾ ਦਿਨ ਹੋਣ ਕਰਕੇ ਥੋੜਾ ਜਿਹਾ ਲੇਟ, ਤੁਹਾਨੂੰ ਪਤਾ ਰੂਟੀਨ ਰਹਿੰਦੀ ਹੈ। ਬਾਕੀ ਡੋਨਰਸ ਤੋਂ ਵੱਧ ਕੇ ਜੋ ਪਿਆਰ ਮਿਲ ਰਿਹਾ ਹੈ ਸਾਰੀ ਸੰਗਤ ਦਾ, ਉਹਦੇ ਹਮੇਸ਼ਾ ਹੀ ਰਿਣੀ ਰਵਾਂਗੇ।
ਤੇ ਮੈਡਮ, ਅੱਜ ਬਲੱਡ ਕੈਂਪ ਦਾ ਜਿਹੜਾ ਟਾਈਮ ਟਾਈਮਿੰਗ ਕੀ ਰੱਖੀ ਗਈ ਹੈ ਤੇ ਔਰ ਜਿਹੜੀ ਡਾਕਟਰਾਂ ਦੀ ਟੀਮ ਆ, ਉਹ ਕਿਸ ਹਸਪੀਟਲ ਤੋਂ ਆਈ ਹੋਈ ਹੈ?
ਜੀ, ਅ, ਅਕਾਈ ਹਸਪੀਟਲ ਤੋਂ ਡਾਕਟਰਸ ਦੀ ਟੀਮ ਆਈ ਹੈ। ਬਲੱਡ ਡੋਨੇਸ਼ਨ ਦਾ ਕੈਂਪ ਦਾ ਟਾਈਮ ਜਿਹੜਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਰਹੇਗਾ।
ਠੀਕ ਹੈ ਮੈਡਮ, ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਜਿਹੜੀ ਆ ਪਿੱਛੇ ਅ, ਨਸ਼ੇ ਵਿੱਚ ਡੁੱਬਦੀ ਜਾ ਰਹੀ ਹੈ, ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਤੁਹਾਡੇ ਵੱਲੋਂ ਮੈਸੇਜ ਹੈਗਾ?
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਵੀ ਅਕਸਰ ਹੀ ਪੰਜਾਬ ਦੇ ਨਾਂ ਤੇ ਇੱਕ ਧੱਬਾ ਲੱਗਿਆ ਹੋਇਆ ਹੈ, ਜੋ ਕਿ ਨਸ਼ਿਆਂ ਦਾ ਧੱਬਾ ਆ।
ਜੀ।
ਪਰ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਮੇਰੇ ਵੀਰ ਜਿਹੜੇ ਦੇਖ ਰਹੇ ਨੇ, ਮੇਰੀਆਂ ਭੈਣਾਂ ਜਿਹੜੀਆਂ ਦੇਖ ਰਹੀਆਂ, ਉਹ ਦੇਖਣ ਵੀ ਕਿੱਦਾਂ ਯੂਥ ਅੱਜ ਉਤਸ਼ਾਹਿਤ ਹੋ ਕੇ ਆਪਣੇ ਆਪ ਨੂੰ ਫਿਟ ਰੱਖਣ ਖਾਤਰ ਵੀ ਬਲੱਡ ਡੋਨੇਟ ਕਰ ਰਹੇ ਨੇ। ਇਹ ਕਿਸੇ ਦੀ ਅਣਮੁੱਲੀ ਜਾਨ ਬਚਾਉਣ ਖਾਤਰ ਜਿਹੜਾ ਹੈ ਖੂਨਦਾਨ ਉਹ ਕਰ ਰਹੇ ਨੇ ਤੇ ਆਪਾਂ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਹੈ ਤੇ ਸਾਨੂੰ ਅ, ਇਹਨਾਂ ਚੀਜ਼ਾਂ ਨੂੰ ਹਟਾ ਕੇ, ਇਹਨਾਂ ਤੋਂ ਦੂਰ ਹੋ ਕੇ ਚੰਗੇ ਰਹਿਣ ਸਹਿਣ ਵੱਲ ਜਾਣਾ ਚਾਹੀਦਾ ਤੇ ਅ, ਆਪਣੇ ਸਮਾਜ ਨੂੰ, ਆਪਣੇ ਪੰਜਾਬ ਨੂੰ ਹੋਰ ਉੱਚਾ ਲੈ ਕੇ ਜਾਣਾ ਚਾਹੀਦਾ, ਮਾਣ ਮਹਿਸੂਸ ਹੋਣਾ ਚਾਹੀਦਾ ਕਿ ਇੱਥੇ ਦਾ ਜਿਹੜਾ ਅ, ਨੌਜਵਾਨ ਪੀੜ੍ਹੀ ਹੈ, ਉਹ ਬਹੁਤ ਹੀ ਜ਼ਿਆਦਾ ਤੰਦਰੁਸਤ ਹੈ ਤੇ ਇਹਨਾਂ ਚੀਜ਼ਾਂ, ਇਹਨਾਂ ਕੁਰੀਤੀਆਂ ਤੋਂ ਦੂਰ ਰਹਿ ਰਹੀ ਹੈ।
ਦੀਪਿਕਾ।
ਮੈਡਮ, ਕਿਹੜੇ ਹਸਪੀਟਲ ਵੱਲੋਂ ਤੁਹਾਡੀ ਡਾਕਟਰ ਟੀਮ ਆਈ ਹੈ?
ਅਸੀਂ ਅਕਾਈ ਹਸਪੀਟਲ ਵੱਲੋਂ ਆਏ ਹਾਂ।
ਜੀ, ਅੱਜ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਮੈਡਮ ਜੀ ਦਾ ਬਰਥਡੇ ਆਮ ਆਦਮੀ ਪਾਰਟੀ ਤੋਂ, ਅੱਜ ਕੀ ਕਹਿਣਾ ਚਾਹੋਗੇ ਔਰ ਕਿੰਨੇ ਕੁ ਡੋਨਰ ਆ ਚੁੱਕੇ ਹੋਏ ਨੇ ਇਸ ਸਮੇਂ?
ਪਹਿਲੇ ਤਾਂ ਉਹਨਾਂ ਦਾ ਹੈਪੀ ਬਰਥਡੇ, then ਬਾਕੀ ਬਾਕੀ ਇਹੀ ਕਹਿਣਾ ਚਾਹੁੰਦੀ ਕਿ ਬਲੱਡ ਡੋਨੇਸ਼ਨ ਕੈਂਪ ਲਾਇਆ ਹੋਇਆ ਹੈ, ਜਿੰਨੇ ਜਿਹੜੇ ਹੋ ਸਕਦੇ ਉਹਨਾਂ ਜਿੰਨੇ ਬਲੱਡ ਡੋਨੇਸ਼ਨ ਕਰਨੇ ਆਏ, ਕਿਉਂਕਿ ਵਧੀਆ ਹੈ। ਬਲੱਡ ਡੋਨੇਟ ਕਰੋਗੇ, ਕਿਸੇ ਦੀ ਨੀਡ ਹੋ, ਕਿਸੇ ਦੀ ਹੈਲਪ ਹੋਊਗੀ। ਅੱਛੀ ਆਪਣੀ ਬੋਡੀ ਲਈ ਵੀ ਅੱਛੀ ਚੀਜ਼ ਹੈ ਬਲੱਡ ਡੋਨੇਸ਼ਨ ਕਰਨਾ, ਕੋਈ ਮਾੜੀ ਚੀਜ਼ ਨਹੀਂ ਹੈ। ਤੇ ਜਿੰਨੇ ਜਲਦੀ ਹੋ, ਜਿੰਨੇ ਹੋ ਸਕਦੇ ਉਤਨੇ ਆਏ, ਬਲੱਡ ਡੋਨੇਟ ਕਰਕੇ ਜਾਏ।
ਮੈਡਮ, ਕਿੰਨੇ ਕੁ ਡੋਨਰ ਜਿਹੜੇ ਨੇ ਇਸ ਸਮੇਂ ਬਲੱਡ ਡੋਨੇਟ ਕਰ ਚੁੱਕੇ ਹੋਏ ਨੇ?
ਇਸ ਟਾਈਮ I think thirty plus ਹੋ ਚੁੱਕੇ ਹੈ।
ਠੀਕ ਹੈ।
ਹਾਂਜੀ।
ਤੁਹਾਡੇ ਵੱਲੋਂ ਯੂਥ ਨੂੰ ਕੀ ਮੈਸੇਜ ਹੈ ਕਿ ਜਿਹੜਾ ਅੱਜ ਕੱਲ੍ਹ ਦੀ ਪੀੜ੍ਹੀ ਹੈ?
ਮੇਰੇ ਵੱਲੋਂ ਤਾਂ ਯੂਥ ਨੂੰ ਇਹੀ ਮੈਸੇਜ ਹੈ ਕਿ ਜਿੰਨੇ ਹੋ ਸਕਦੇ ਆ ਉਹ ਬਲੱਡ ਡੋਨੇਟ ਕਰੇ ਤੇ ਕਿਸੇ ਨੀਡੀ ਦੀ ਹੈਲਪ ਕਰੇ, ਕਿਉਂਕਿ ਉਹ ਇਹਦੇ ਨਾਲ ਕੋਈ ਡਿਸਐਡਵਾਂਟੇਜ ਤਾਂ ਹੈ ਨਹੀਂ, ਐਡਵਾਂਟੇਜ ਹੀ ਹੈ ਆਪਣੀ ਬੋਡੀ ਲਈ ਵੀ। ਜਿੰਨੀ ਵੀ ਇਨਫੈਕਸ਼ਨ ਹੈ, ਸਾਰੀ ਬੋਡੀ ਦੀ ਕਲੀਅਰ ਹੁੰਦੀ ਹੈ, ਪੁਰਾਣਾ ਖੂਨ ਨਿਕਲਦਾ, ਨਵਾਂ ਖੂਨ ਬਣਦਾ ਹੈ, ਸਾਰੀ ਸਕਿਨ ਦੀ ਅੱਛੀ ਹੋ ਜਾਂਦਾ ਹੈ ਤੇ ਜਿੰਨਾ ਹੋ ਸਕੇ ਆਏ, ਬਲੱਡ ਡੋਨੇਟ ਕਰੇ ਅੱਗੇ ਆ ਕੇ।
ਜੀ। ਇੰਦਰਜੀਤ ਕੌਰ ਮੈਡਮ ਦਾ ਜਿਹੜਾ ਇੱਕ ਬਰਥਡੇ ਵੀ ਹੈ ਤੇ ਅੱਜ ਇੱਥੇ ਬਲੱਡ ਕੈਂਪ ਲੱਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਇੰਦਰਜੀਤ ਕੌਰ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਹਾਂ ਤੇ ਦੂਜਾ ਜਿਹੜਾ ਉਹਨਾਂ ਨੇ ਬਹੁਤ ਸ਼ਲਾਘਾਯੋਗ ਕਦਮ ਕੀਤਾ, ਜਿਹੜਾ ਉਹਨਾਂ ਨੇ ਬਲੱਡ ਦਾ ਕੈਂਪ ਲਗਾਇਆ। ਅਸੀਂ ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ, ਅਸੀਂ ਕਿਸੇ ਵੀ ਪਾਰਟੀ ਨਾਲ ਸਾਡਾ ਰਾਜਨੀਤਿਕ ਸੰਬੰਧ ਰੱਖਦੇ ਹੋਈਏ, ਸਾਡੇ ਰਾਜਨੀਤਿਕ ਆਪਸ ਵਿੱਚ ਮਤਭੇਦ ਹੋ ਸਕਦੇ ਨੇ, ਪਰ ਅਜਿਹੇ ਕੰਮਾਂ ਲਈ ਅਸੀਂ ਹਰ ਪਹਿਲੇ ਤੇ ਪਹਿਲੀ ਲਾਈਨ 'ਚ ਖੜ੍ਹੇ ਹਾਂ। ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ।
ਮਤਲਬ ਅੱਜ ਜਿਹੜੀ ਬਲੱਡ ਸੇਵਾ ਤੁਸੀਂ ਨਿਭਾਈ ਹੈ, ਪਹਿਲੀ ਫਸਟ ਵਾਰੀ ਹੈ ਜਾਂ ਸੈਕਿੰਡ ਵਾਰੀ ਹੈ ਪਹਿਲਾਂ?
ਨਹੀਂ, ਮੈਂ ਤਕਰੀਬਨ ਸੱਤ ਅੱਠ ਵਾਰੀ ਪਹਿਲਾਂ ਵੀ ਬਲੱਡ ਡੋਨੇਟ ਕਰ ਚੁੱਕਾ ਜੀ, ਔਰ ਅੱਜ ਮੈਨੂੰ ਫਿਰ ਮੈਡਮ ਜੀ ਦੀ ਵਜ੍ਹਾ ਨਾਲ ਇਹ ਮਤਲਬ ਮੌਕਾ ਮਿਲਿਆ ਕਿ ਮੈਂ ਇਸ ਯੋਗਦਾਨ ਦੇ ਵਿੱਚ ਆਪਣਾ ਥੋੜ੍ਹਾ ਜਿਹਾ ਹਿੱਸਾ ਪਾ ਸਕਾਂ, ਕਿਉਂਕਿ ਜਿਹੜਾ ਬਲੱਡ ਦਾਨ ਆ ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਆ।
ਮੇਰਾ ਫੋਨ ਕਿੱਥੇ ਹੈ?
ਔਰ ਮੈਂ ਸਾਰਿਆਂ ਨੂੰ ਇਹੀ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਖਾਸ ਕਰ ਜਿਹੜੇ ਨਸ਼ਿਆਂ 'ਚ ਫਸੇ ਹੋਏ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਇਹ ਕੰਮ ਕਰੋ ਤਾਂ ਕਿ ਅਸੀਂ ਕਿਸੇ ਦੀ ਜਾਨ ਬਚਾ ਸਕੀਏ।
ਗੌਰਵ, ਰਿਫਰੈਸ਼ਮੈਂਟ। ਵੀਰ ਜੀ, ਚਮਕੌਰ ਭਾਈ,
ਮਤਲਬ ਹੋਰ ਲੋਕਾਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਲੋਕ ਜਿਹੜੇ ਨੇ ਬਲੱਡ ਇਸ ਸਮੇਂ ਸੇਵਾ ਨਹੀਂ ਨਿਭਾ ਰਹੇ ਇਸ ਸਮੇਂ ਜੀ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈਗਾ?
ਮੇਰੀ ਖਾਸ ਕਰ ਯੂਥ ਨੂੰ ਇਹ ਬੇਨਤੀ ਹੈ ਕਿ ਜਿਹੜੇ ਆਪਾਂ ਨਸ਼ਿਆਂ ਦੇ ਵਿੱਚ ਪੈ ਚੁੱਕੇ ਹਾਂ, ਉਹਨਾਂ ਤੋਂ ਦੂਰ ਹੋ ਜਾਓ, ਕਿਉਂਕਿ ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੇ ਬਹੁਤ ਉਮੀਦਾਂ ਹੁੰਦੀਆਂ ਨੇ।
ਜੀ।
ਪਰ ਅਸੀਂ ਛੋਟੀ ਛੋਟੀ ਉਮਰ ਦੇ ਵਿੱਚ ਹੀ ਕਈ ਦੇਖਿਆ, ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਤੁਸੀਂ ਮੀਡੀਆ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਜ਼ਿਆਦਾ ਪਤਾ, ਮੈਂ ਵੀ ਮੀਡੀਆ ਨਾਲ ਵੈਸੇ ਸੰਬੰਧ ਰੱਖਦਾ। ਛੋਟੀ ਛੋਟੀ ਉਮਰ 'ਚ ਜਿਹੜੇ ਮੁੰਡੇ ਨੇ ਉਹਨਾਂ ਦੀ ਡੈਥ ਹੋ ਰਹੀ ਹੈ। ਉਹਦਾ ਜਿਹੜਾ ਮੇਨ ਕਾਰਨ ਆ ਨਸ਼ਾ। ਨਸ਼ਾ ਬਹੁਤ ਆ ਚੁੱਕਾ ਸੀ, ਹੁਣ ਥੋੜ੍ਹਾ ਜਿਹਾ ਠੱਲ ਪਿਆ ਉਸ ਚੀਜ਼ ਨੂੰ। ਤੇ ਮੈਂ ਇਹੀ ਬੇਨਤੀ ਕਰਾਂਗਾ ਯੂਥ ਨੂੰ ਵੀ ਇਹ ਨਸ਼ਿਆਂ ਤੋਂ ਦੂਰ ਹੋ ਜਾਓ ਤੇ ਜਿਹੜੇ ਆਪਣੇ ਜੋ ਵੀ ਅੱਛੇ ਕਦਮ ਨੇ, ਜੋ ਵੀ ਅੱਛੇ ਕਰਮ ਕਰਨ, ਉਹ ਕਰੋ ਤਾਂ ਕਿ ਅਸੀਂ ਸਮਾਜ ਦੀ ਸੇਵਾ ਕਰ ਸਕੀਏ।
ਠੀਕ ਹੈ ਜੀ।
ਜੀ, ਕੈਂਪ ਵੀ ਲਾਇਆ।
ਸਭ ਤੋਂ ਪਹਿਲਾਂ ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਡੇ ਵੱਡੇ ਭੈਣ ਜੀ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜਨਮ ਦਿਨ ਦੀ। ਤੇ ਸਾਡੇ ਆਮ ਆਦਮੀ ਪਾਰਟੀ ਦੇ ਲੁਧਿਆਣੇ ਜ਼ਿਲ੍ਹਾ ਦੇ ਮਹਿਲਾ ਵਿੰਗ ਦੇ ਪ੍ਰਧਾਨ ਵੀ ਨੇ। ਦੇਖੋ, ਅੱਜ ਇੱਕ ਇਹਨਾਂ ਨੇ ਮਿਸਾਲ ਕਾਇਮ ਕੀਤੀ ਆ ਆਪਣੇ ਜਨਮ ਦਿਨ ਦੇ ਮੌਕੇ ਤੇ, ਇੱਕ ਬਲੱਡ ਕੈਂਪ ਆਰਗੇਨਾਈਜ਼ ਕੀਤਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਇੰਨਾ ਵਧੀਆ ਪ੍ਰੋਗਰਾਮ ਤੇ ਸਾਰੀ ਪਬਲਿਕ ਲਈ ਇੰਨੀ ਵਧੀਆ ਮਿਸਾਲ ਇਹਨਾਂ ਨੇ ਪੈਦਾ ਕੀਤੀ ਹੈ। ਤੇ ਆਪਾਂ ਨੂੰ ਭੈਣ ਜੀ ਉਹਨਾਂ ਨੂੰ ਦੇਖ ਕੇ ਇਹ ਚੀਜ਼ ਸਿੱਖਣੀ ਚਾਹੀਦੀ ਹੈ ਕਿ ਜਦੋਂ ਆਪਣੇ ਘਰਾਂ 'ਚ ਕੋਈ ਵੀ ਖੁਸ਼ੀ ਦੇ ਪਲ ਨੇ, ਉਹ ਉਸ ਤਰ੍ਹਾਂ ਇੰਜੋਏ ਕਰੋ, ਉਸ ਤਰ੍ਹਾਂ ਮਨਾਓ ਕਿ ਸਮਾਜ ਦੇ ਕੰਮ ਆਉਣ। ਅੱਜ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤੇ ਅੱਜ ਇੱਥੇ ਅਸੀਂ ਐਮਐਲਏ ਅਸ਼ੋਕ ਪ੍ਰਸ਼ਰ ਪੱਪੀ ਜੀ ਵੱਲੋਂ ਇਹ ਸਾਰੀ ਟੀਮ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਚੌਵੀ ਘੰਟੇ ਇਹਨਾਂ ਨਾਲ ਖੜ੍ਹੇ ਹਾਂ, ਜਿੱਥੇ ਕਿਤੇ ਵੀ ਇਹ ਸਾਨੂੰ ਆਵਾਜ਼ ਮਾਰੂਗੇ, ਸਾਡੀ ਸਾਰੀ ਟੀਮ, ਪੱਪੀ ਜੀ ਦੀ ਟੀਮ ਇਹਨਾਂ ਨਾਲ ਹਾਜ਼ਰ ਹੈ।
ਤੇ ਵਿਧਾਇਕ ਸਾਹਿਬ ਇਸ ਸਮੇਂ ਬਾਹਰ ਨੇ ਪ੍ਰਚਾਰ 'ਚ।
ਵਿਧਾਇਕ ਸਾਹਿਬ ਹਰਿਆਣੇ 'ਚ ਸਰ, ਤੁਹਾਨੂੰ ਪਤਾ ਇਲੈਕਸ਼ਨ ਡਿਊਟੀ ਲੱਗੀ ਹੈ, ਉੱਥੇ ਨੇ। ਤੇ ਮੈਂ ਇਹਨਾਂ ਦਾ ਛੋਟਾ ਭਰਾ ਵਾਂ, ਅੱਜ ਇੱਥੇ ਆਪਣੀ ਵੱਡੀ ਭੈਣ ਜੀ ਨੂੰ ਬਰਥਡੇ ਦੀਆਂ ਮੁਬਾਰਕਬਾਦ ਵੀ ਦੇਣ ਆਇਆ ਤੇ ਬਲੱਡ ਕੈਂਪ ਤੇ ਵੀ ਹਾਜ਼ਰੀ ਲਾ।
ਤੁਹਾਡੇ ਤਾਂ ਨਾਲੇ ਮੈਡਮ ਦੀ ਬਾਈਟ ਵੀ ਨਾਲ ਹੀ ਕਰ ਲਵੇ ਹੁਣ।
ਗੈਰੀ ਭਾਈ ਦੀ ਕਰਨੀ,
ਨੌਜਵਾਨ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ।
ਕਿਹਦੀ
ਦੇਖੋ ਜੀ, ਜਦੋਂ ਭੈਣ ਜੀ ਹੋਣੀ ਸਾਰੇ ਨੌਜਵਾਨਾਂ
ਗੈਰੀ ਭਾਈ ਦੀ।
ਯਾਰ ਮੈਡਮ ਦੀ ਤਾਂ ਬਾਈਟ ਕਰਨੀ ਨਾ ਜਿਹਦਾ
ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ,
ਉਹ ਵੀ ਕਰ ਲਾਂਗੇ, ਮੈਡਮ ਇੱਥੇ ਹੀ ਆ, ਉਹਨਾਂ ਨੇ ਜਾਣਾ।
ਹੁਣੇ ਕਰ, ਹੁਣੇ ਕਰ।
ਜਿੱਥੇ ਕਿਤੇ ਉਹਨਾਂ ਨੂੰ ਲੋੜ ਪੈਂਦੀ ਹੈ ਆਪਣੇ ਏਰੀਏ ਦੀ ਸੇਵਾ ਕਰਦੇ ਨੇ,
ਕਿਹਨੇ ਕਿਹੜੇ ਗਏ ਵੀ ਭਾਈ?
ਪੱਪੀ ਦਾ ਭਾਂਜਾ।
ਤਾਂ ਸਾਰੇ ਨੌਜਵਾਨਾਂ ਨੇ ਵੀ ਫਰਜ਼ ਸਮਝਿਆ ਕਿ ਜਿਹੜਾ ਇਨਸਾਨ ਸਾਡੇ ਨਾਲ ਚੌਵੀ ਘੰਟੇ ਖੜ੍ਹਦਾ, ਅੱਜ ਉਹਨਾਂ ਦਾ ਜਨਮ ਦਿਨ ਦੇ ਮੌਕੇ ਤੇ ਜਾ ਕੇ ਵੱਧ ਤੋਂ ਵੱਧ ਬਲੱਡ ਡੋਨੇਟ ਕਰੀਏ ਤੇ ਉਹਨਾਂ ਨਾਲ ਖੜੀਏ ਤੇ ਉਹਨਾਂ ਨੂੰ ਮਾਣ ਮਹਿਸੂਸ ਹੋਵੇ ਕਿ ਜਿਹੜਾ ਮੈਂ ਏਰੀਏ ਦੀ, ਆਪਣੇ ਇਲਾਕੇ ਦੀ ਸੇਵਾ ਕਰਦੀ ਹਾਂ, ਸਾਰਾ ਇਲਾਕਾ ਮੇਰੇ ਨਾਲ ਖੜ੍ਹਾ।
ਕਿੱਥੇ ਆ?
ਅੱਜ ਹੀ ਸਾਡਾ ਨਾਮ ਗੁਰਦੁਆਰਾ ਸਾਹਿਬ ਤੇ ਹਰਗ੍ਰੰਥੀ ਗੁਰਦੁਆਰਾ ਬੰਦਾ ਬਹਾਦਰ ਤੋਂ, ਜਿੱਥੇ ਅੱਜ ਸਤਿਕਾਰਯੋਗ ਭੈਣ ਇੰਦਰਜੀਤ ਕੌਰ ਜੀ, ਹਿੰਦੂ ਪ੍ਰਿੰਸੀਪਲ, ਇਹਨਾਂ ਦੇ ਜਨਮ ਦਿਨ ਦੀਆਂ ਸਾਰੇ ਵੀਰਾਂ ਵੱਲੋਂ, ਭੈਣ ਭਰਾਵਾਂ ਵੱਲੋਂ ਜੋ ਕਿ ਲੱਖ ਲੱਖ ਵਧਾਈਆਂ ਨੇ।
ਜੀ।
ਇਹਨਾਂ ਖੁਸ਼ੀਆਂ ਦੇ ਪਰਥਾਏ ਉਹਨਾਂ ਨੇ ਸਭ ਤੋਂ ਵੱਡਾ ਜਿਹੜਾ ਕਦਮ ਹੈ, ਜਿਹੜਾ ਖੂਨਦਾਨ ਹੈ, ਸਭ ਤੋਂ ਵੱਡਾ ਦਾਨ ਹੈ। ਸਾਧ ਸੰਗਤ ਜੀ, ਕਈ ਵਾਰ ਕਿਤੇ ਦੁੱਖ ਸੁੱਖ ਬਣ ਜਾਵੇ, ਜਿਹੜਾ ਖੂਨ ਹੈ ਕਿਤੋਂ ਮਿਲਦਾ ਨਹੀਂ, ਪਰ ਇਹਨਾਂ ਨੇ ਵਿਸ਼ੇਸ਼ ਤੌਰ ਤੇ ਪਹਿਲਾਂ ਵੀ ਛੇ ਮਹੀਨੇ ਪੰਜ ਮਹੀਨੇ ਪਹਿਲਾਂ ਇਹ ਕੈਂਪ ਲਗਾਇਆ ਸੀ।
ਜੀ।
ਹੋਰ ਕੋਈ ਜ਼ਰੂਰਤਾਂ ਹੁੰਦੀਆਂ ਨੇ, ਉਹ ਵੀ ਪੂਰੀਆਂ ਕਰਦੇ ਨੇ, ਪਰ ਅੱਜ ਆਪਣੇ ਜਨਮ ਦਿਨ ਨੂੰ ਜੋ ਕਿ ਸਾਰਿਆਂ ਦਾ ਜਨਮ ਦਿਨ ਬਣਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜਾ ਜਨਮ ਹੈ ਉਹ ਖੂਨ ਦੇ ਨਾਲ ਹੈ। ਜਿੱਥੇ ਸਾਡੇ ਭਾਜੀ ਰਵੀ ਆਨੰਦ ਜੀ, ਸਤਿਕਾਰਯੋਗ ਭੈਣ ਇੰਦਰਜੀਤ ਕੌਰ ਜੀ ਨੂੰ ਇਹ ਸਾਰੇ ਇਲਾਕੇ ਨੂੰ ਜੋ ਬੜੀ ਤਨ ਮਨ ਧਨ ਨਾਲ ਸੇਵਾ ਕਰਦੇ ਨੇ, ਇੱਥੇ ਫਰੈਂਡਸ ਵਾਲੇ ਜੋ ਕਾਨਫਰੰਸ ਵਾਲੇ ਵੀਰ ਹਨ, ਸਾਰੇ ਚੈਨਲਾਂ ਵਾਲੇ ਪਹੁੰਚੇ ਨੇ, ਸਾਰੇ ਨਗਰ ਦੇ ਭੈਣ ਭਰਾ ਪਹੁੰਚੇ ਨੇ।
ਬੰਦਾ ਪਿੱਛੇ ਹੀ ਹਟੀ ਜਾਂਦਾ ਨਾ। ਬਾਈ ਜੀ, ਜ਼ੂਮ ਕਰਕੇ।
ਕਿਤੇ ਦਾਸ ਨੇ ਵੀ ਜੋ ਜੋ ਬਲੱਡ ਦਾਨ ਕੀਤਾ ਹੈ, ਜੋ ਖੂਨਦਾਨ ਮਹਾਦਾਨ ਮੰਨਿਆ ਜਾਂਦਾ ਹੈ, ਇਹਦੇ ਵਿੱਚ ਆਪ ਜੀ ਨੇ ਸ਼ਿਰਕਤ ਕੀਤੀ। ਮੈਂ ਹੋਰ ਸੰਗਤਾਂ ਨੂੰ ਬੇਨਤੀ ਕਰਾਂਗਾ, ਇਹੋ ਜਿਹੇ ਕਦਮ ਜਿਹੜੇ ਜਨਮ ਦਿਨ ਹਨ ਸਾਧ ਸੰਗਤ ਜੀ, ਵਾਕਈ ਹੀ ਜਨਮ ਦਿਨ ਗਿਣੇ ਜਾਂਦੇ ਨੇ। ਆਪਾਂ ਦੂਜੀ ਤਰ੍ਹਾਂ ਦੇ ਜਨਮ ਦਿਨ ਮਨਾਉਂਦੇ ਹਾਂ ਰਸਾਂ ਕਸਾਂ ਦੇ, ਪਰ ਉਹ ਜਨਮ ਦਿਨ ਸਾਡੇ ਜਨਮ ਦਿਨ ਨਹੀਂ, ਉਹ ਮਰਨ ਦਿਨ ਨੇ ਸਾਡੇ, ਕਿਉਂਕਿ ਰਸਾਂ ਕਸਾਂ ਵਿੱਚ ਪੈ ਕੇ ਆਪਣੀ ਜ਼ਿੰਦਗੀ ਨਸ਼ਿਆਂ ਵਿੱਚ ਚਲੀ ਜਾਂਦੀ ਹੈ।
ਜੀ। ਜੀ।
ਪਰ ਸਾਧ ਸੰਗਤ ਜੀ, ਇਹੋ ਜਿਹੇ ਕਦਮ ਕਰਕੇ ਆਪਣਾ ਜਨਮ ਸਫਲਾ ਬਣਾਓ, ਹੋਰਾਂ ਨੂੰ ਵੀ ਜਨਮ ਦਿਓ। ਬਾਕੀ ਜਿਹੜੇ ਜਿੰਨੇ ਵੀ ਵੀਰ ਪਹੁੰਚੇ ਹਨ, ਪੈਨਲਾਂ ਵਾਲੇ ਜੋ ਕਾਨਫਰੰਸ ਕਰ ਰਹੇ ਨੇ, ਪੈਨਲਾਂ ਵਾਲੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਭੈਣ ਇੰਦਰਜੀਤ ਕੌਰ ਜੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਨ। ਸਾਡੇ ਦੀਪਕ ਵਰਮਾ ਜੀ, ਐਮ ਐਲ ਏ ਸਾਹਿਬ ਬਲਜੀਤ ਸਿੰਘ ਜੀ ਭੋਲਾ ਗਰੇਵਾਲ ਨੂੰ ਵੀ ਲੱਖ ਲੱਖ ਵਧਾਈਆਂ। ਸਾਰੀ ਟੀਮ ਉਹਨਾਂ ਦੀ ਤਨ ਮਨ ਧਨ ਨਾਲ ਸੇਵਾ ਕਰਦੀ ਹੈ। ਰਾਜੂ ਵੀਰ ਜੀ ਸਾਡੇ, ਭੈਣ ਇੰਦਰਜੀਤ ਜੀ, ਜੋ ਕਿ ਸਾਰੇ ਵੀਰ ਅੱਜ ਖੁਸ਼ੀਆਂ ਵਿੱਚ ਪਹੁੰਚੇ ਨੇ, ਜੋ ਕਿ ਮਿਹਰਬਾਨ ਤੋਂ ਸਾਡੇ ਵੀਰ ਜੀ ਹੋਣੀ ਦੂਰੋਂ ਚੱਲ ਕੇ ਆਏ ਨੇ ਭੈਣ ਦੇ ਪਿਆਰ ਕਰਕੇ। ਇਸ ਕਰਕੇ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਹਿੰਮਤ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।